ਹਾਂਜੀ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਟੂਡੈਂਟਸ ਦੇ ਸੰਘਰਸ਼ ਬਾਰੇ। ਕੀ ਹੈ ਅਸਲ ਮੁੱਦਾ ਤੇ ਕਿਉਂ ਸਟੂਡੈਂਟਸ ਧਰਨੇ ਉੱਤੇ ਬੈਠੇ ਨੇ, ਤੇ ਸਵਾਲ ਇਹ ਵੀ ਕਿਉਂ ਸੈਂਟਰ ਦੀ ਗਵਰਨਮੈਂਟ ਸਟੂਡੈਂਟਸ ਦੀ ਆਵਾਜ਼ ਦਬਾ ਰਹੀ ਹੈ? ਕੀ ਇਹ ਕਾਰਵਾਈ ਇਕੱਲੇ ਪੰਜਾਬ ਸਟੂਡੈਂਟਸ ਦੇ ਉੱਪਰ ਹੀ ਹੈ ਜਾਂ ਇਹਨੂੰ ਇੱਕ ਹਮਲਾ ਮੰਨਿਆ ਜਾਵੇ ਪੰਜਾਬ ਅਤੇ ਪੰਜਾਬੀਅਤ ਦੀ ਫਾਊਂਡੇਸ਼ਨ ਦੇ ਉੱਤੇ? ਕੀ ਬੀਜੇਪੀ ਸਰਕਾਰ ਤੇ ਆਰਐਸਐਸ ਪੰਜਾਬ ਯੂਨੀਵਰਸਿਟੀ ਵਿੱਚ ਭਗਵਾਕਰਨ ਦੀ ਗੰਦੀ ਰਾਜਨੀਤੀ ਖੇਡ ਰਹੀ ਹੈ? ਜੇ ਤੁਸੀਂ ਵੀ ਪੰਜਾਬ ਨੂੰ ਤੇ ਪੰਜਾਬ ਦੇ ਸਟੂਡੈਂਟਸ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਸ ਮੁਹਿੰਮ ਨਾਲ ਜੁੜਨ ਦਾ ਮੌਕਾ ਮਿਲੇ, ਉਹ ਜਾਗਰੂਕ ਹੋਣ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ ਵੀ ਪੰਜਾਬ ਨੂੰ ਪਿਆਰ ਕਰਦੇ ਹੋ ਤਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Viral_punjabiupdates ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀਆਂ ਦੀ ਉਸ ਸੰਘਰਸ਼ ਬਾਰੇ ਜੋ ਪਿਛਲੇ ਕਈ ਦਿਨਾਂ ਤੋਂ ਆਪਣੇ ਹੱਕਾਂ ਲਈ ਸੜਕਾਂ ਤੇ ਬੈਠੇ ਨੇ। ਕੁਝ ਹਫ਼ਤੇ ਪਹਿਲਾਂ ਕੇਂਦਰ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਕਿਹਾ ਸੀ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ, ਜੋ ਕਿ ਵਿਦਿਆਰਥੀਆਂ ਤੇ ਪ੍ਰੋਫੈਸਰਾਂ ਦੀ ਚੁਣੀ ਹੋਈ ਗਵਰਨਿੰਗ ਬੋਡੀ ਹੁੰਦੀ ਹੈ, ਉਹਨਾਂ ਨੂੰ ਖਤਮ ਕਰਕੇ ਨਵੀਂ ਨੋਮੀਨੇਟਡ ਬੋਡੀ ਬਣਾਈ ਜਾਵੇਗੀ। ਇਹ ਫੈਸਲਾ ਵਿਦਿਆਰਥੀਆਂ, ਸਟਾਫ ਤੇ ਐਲੂਮਨੀ ਸਭ ਲਈ ਠੀਕ ਇੱਕ ਵੱਡਾ ਝਟਕਾ ਸੀ, ਕਿਉਂਕਿ ਇਸ ਨਾਲ ਲੋਕਤੰਤਰਿਕ ਪ੍ਰਣਾਲੀ ਖਤਮ ਹੋ ਜਾਂਦੀ ਹੈ। ਜਿੱਥੇ ਪਹਿਲਾਂ ਹਰ ਵਿਦਿਆਰਥੀ ਨੂੰ ਆਪਣਾ ਪ੍ਰਤੀਨਿਧੀ ਚੁਣਨ ਦਾ ਹੱਕ ਸੀ, ਹੁਣ ਉਹ ਹੱਕ ਕੇਂਦਰ ਦੇ ਹੱਥ 'ਚ ਚਲਾ ਜਾਵੇਗਾ। ਵਿਦਿਆਰਥੀਆਂ ਦਾ ਸਿੱਧਾ ਕਹਿਣਾ ਹੈ, ਇਹ ਯੂਨੀਵਰਸਿਟੀ ਸਿਰਫ ਇੱਕ ਇਮਾਰਤ ਨਹੀਂ, ਇਹ ਪੰਜਾਬ ਦੀ ਪਹਿਚਾਣ ਹੈ। ਉਹ ਚਾਹੁੰਦੇ ਨੇ ਕਿ ਯੂਨੀਵਰਸਿਟੀ ਸੁਤੰਤਰ ਰਹੇ ਤੇ ਕਿਸੇ ਸਰਕਾਰੀ ਹਕੂਮਤ ਦਾ ਹਿੱਸਾ ਨਾ ਬਣੇ। ਉਹਨਾਂ ਦਾ ਮਤਲਬ ਇਹ ਨਹੀਂ ਕਿ ਤਬਦੀਲੀ ਨਾ ਹੋਵੇ, ਪਰ ਤਬਦੀਲੀ ਸਲਾਹ ਨਾਲ, ਚੋਣਾਂ ਨਾਲ ਤੇ ਲੋਕਤੰਤਰ ਨਾਲ ਹੋਵੇ। ਇਸ ਦੇ ਨਾਲ ਨਾਲ ਵਿਦਿਆਰਥੀ ਕੁਝ ਹੋਰ ਮੁੱਦੇ ਵੀ ਉਠਾ ਰਹੇ ਨੇ, ਹੋਸਟਲ ਦੀ ਕਮੀ, ਇਨਫਰਾਸਟ੍ਰਕਚਰ ਦੀ ਮਾੜੀ ਹਾਲਤ ਤੇ ਉਹ ਐਂਟੀ ਪ੍ਰੋਟੈਸਟ ਐਫੀਡੇਵਿਟ, ਜਿਸ 'ਚ ਕਿਹਾ ਗਿਆ ਸੀ ਕਿ ਵਿਦਿਆਰਥੀ ਪ੍ਰੋਟੈਸਟ ਕਰੇਗਾ ਤਾਂ ਉਹਨਾਂ ਨੂੰ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। ਇਹ ਐਫੀਡੇਵਿਟ ਹੁਣ ਯੂਨੀਵਰਸਿਟੀ ਨੇ ਵਾਪਸ ਲੈ ਲਿਆ ਹੈ, ਪਰ ਵਿਦਿਆਰਥੀ ਕਹਿੰਦੇ ਨੇ ਕਿ ਇਹ ਸਿਰਫ ਸ਼ੁਰੂਆਤ ਹੈ, ਸਾਡੀ ਲੜਾਈ ਹੱਕਾਂ ਲਈ ਹੈ। ਹੁਣ ਸਵਾਲ ਇਹ ਹੈ ਕਿ ਲੋਕਾਂ ਨੂੰ ਇਹਨਾਂ ਵਿਦਿਆਰਥੀਆਂ ਦਾ ਸਾਥ ਦੇਣਾ ਚਾਹੀਦਾ ਹੈ? ਜਵਾਬ ਹਾਂ, ਬਿਲਕੁਲ, ਕਿਉਂਕਿ ਜਦੋਂ ਯੂਨੀਵਰਸਿਟੀ ਦੀ ਆਵਾਜ਼ ਦਬਾ ਦਿੱਤੀ ਜਾਂਦੀ ਹੈ ਤਾਂ ਸਾਡੇ ਬੱਚਿਆਂ ਦੀ ਆਵਾਜ਼ ਵੀ ਸੁਣਨ ਵਾਲਾ ਕੋਈ ਨਹੀਂ ਰਹਿੰਦਾ। ਇਹ ਸਿਰਫ ਪੀਯੂ ਦੇ ਵਿਦਿਆਰਥੀਆਂ ਦੀ ਨਹੀਂ, ਇਹ ਹਰ ਪੰਜਾਬੀ ਨੌਜਵਾਨ ਦੀ ਲੜਾਈ ਹੈ ਜੋ ਐਜੂਕੇਸ਼ਨ, ਰਿਪਰੈਜ਼ੈਂਟੇਸ਼ਨ ਤੇ ਫਰੀਡਮ ਆਫ ਸਪੀਚ ਲਈ ਖੜਾ ਹੈ। ਜਦੋਂ ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ ਤਾਂ ਤੁਸੀਂ ਸਿੱਖਿਆ, ਇਨਸਾਫ ਤੇ ਪੰਜਾਬ ਦੀ ਮਿੱਟੀ ਦਾ ਸਾਥ ਦਿੰਦੇ ਹੋ। ਅਸੀਂ Viral_punjabiupdates ਵੱਲੋਂ ਅਸੀਂ Viral_punjabiupdates ਵੱਲੋਂ ਅਪੀਲ ਕਰਦੇ ਹਾਂ, ਵਿਦਿਆਰਥੀਆਂ ਨਾਲ ਖੜੋ, ਸ਼ਾਂਤੀ ਨਾਲ ਆਪਣੀ ਆਵਾਜ਼ ਉਠਾਓ ਅਤੇ ਸਿੱਖਿਆ ਦੇ ਸਮੁੰਦਰ ਨੂੰ ਰਾਜਨੀਤੀ ਤੋਂ ਬਚਾਓ। ਜੇ ਤੁਸੀਂ ਵੀ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰੋ ਤੇ ਸਬਸਕ੍ਰਾਈਬ ਕਰ ਲਓ Viral_punjabiupdates, ਜਿੱਥੇ ਅਸੀਂ ਸੱਚੀ ਪੰਜਾਬੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।